ਦਿੱਲੀ ਭਾਜਪਾ ਦੇ ਮੁਖੀ ਵਰਿੰਦਰ ਸਚਦੇਵਾ ਨੇ ਸ਼ਨੀਵਾਰ ਨੂੰ ਦੋਸ਼ ਲਾਇਆ ਹੈ ਕਿ ਸਾਬਕਾ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਟੈਕਸ ਦਾਤਾਵਾਂ ਦੇ ਖਰਚੇ ਤੇ ਇੱਕ ਸ਼ਾਨਦਾਰ ਜੀਵਨ ਸ਼ੈਲੀ ਬਤੀਤ ਕੀਤੀ ਹੈ। ਇੱਕ ਆਰਟੀਆਈ ਪੁੱਛਗਿੱਛ ਰਾਹੀਂ ਪ੍ਰਾਪਤ ਅੰਕੜਿਆਂ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਨੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਬਾਈ ਦੇ ਸਮੇਂ ਵਿੱਚ ਫਲੈਗ ਸਟਾਫ ਰੋਡ ਤੇ ਸਾਬਕਾ ਮੁੱਖ ਮੰਤਰੀ ਦੇ ਨਿਵਾਸ ਸਥਾਨ, ਜਿਸ ਨੂੰ ਭਾਜਪਾ ਦੁਆਰਾ ਸ਼ੀਸ਼ ਮਹਿਲ ਕਰਾਰ ਦਿੱਤਾ ਗਿਆ ਹੈ, ਲਈ ਔਸਤਨ ਸਾਲਾਨਾ ਰੱਖ ਰਖਾਵ ਦੀ ਕੀਮਤ ਤਿੰਨ ਪੁਆਇੰਟ ਉਣਹੱਤਰ ਕਰੋੜ ਰੁਪਏ ਤੋਂ ਵੱਧ ਦੱਸੀ ਹੈ। ਸਚਦੇਵਾ ਨੇ ਕਿਹਾ ਹੈ ਕਿ ਕੇਜਰੀਵਾਲ ਦੀ ਪੰਜ ਸਤਾਰਾ ਜੀਵਨ ਸ਼ੈਲੀ ਦੇ ਪਿੱਛੇ ਦੀ ਸੱਚਾਈ, ਜਿਸ ਨੂੰ ਉਹਨਾਂ ਨੇ ਇੱਕ ਸਾਦੀ ਸਰਕਾਰ ਚਲਾਉਣ ਦਾ ਦਾਅਵਾ ਕਰਦਿਆਂ ਹੋਇਆਂ ਛੁਪਾਇਆ ਸੀ, ਸਭ ਤੋਂ ਪਹਿਲਾਂ ਬਵੰਜਾ ਕਰੋੜ ਰੁਪਏ ਦੇ ਸ਼ੀਸ਼ ਮਹਿਲ ਦੇ ਨਵੀਨੀਕਰਨ ਦੁਆਰਾ ਉਜਾਗਰ ਕੀਤਾ ਗਿਆ ਸੀ। ਅੱਜ ਅਸੀਂ ਉਹਨਾਂ ਦੇ ਸ਼ਾਨਦਾਰ ਰਹਿਣ ਸਹਿਣ ਅਤੇ ਸ਼ਾਸਨ ਵਿੱਚ ਕਥਿਤ ਭ੍ਰਿਸ਼ਟਾਚਾਰ ਦੇ ਨਵੇਂ ਸਬੂਤ ਪੇਸ਼ ਕਰ ਰਹੇ ਹਾਂ ਤੇ ਅਸੀਂ ਉਹਨਾਂ ਤੋਂ ਜਵਾਬ ਮੰਗਦੇ ਹਾਂ। ਸਚਦੇਵਾ ਅਨੁਸਾਰ ਆਰਟੀਆਈ ਅਰਜ਼ੀ ਮਹਾਰਾਸ਼ਟਰ ਦੇ ਇੱਕ ਨਿਵਾਸੀ ਦੁਆਰਾ ਦਾਇਰ ਕੀਤੀ ਗਈ ਸੀ ਤੇ ਇਸ ਦਾ ਜਵਾਬ ਦਿੱਲੀ ਸਰਕਾਰ ਦੁਆਰਾ ਉਨੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਦਿੱਤਾ ਗਿਆ ਸੀ। ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਸਤਾਈ ਦਸੰਬਰ ਦੋ ਹਜ਼ਾਰ ਬਾਈ ਦੇ ਵਿਚਕਾਰ ਕੇਜਰੀਵਾਲ ਦੇ ਫਲੈਗ ਸਟਾਫ ਰੋਡ ਬੰਗਲੇ ਵਿੱਚ ਉਨੱਤੀ ਪੁਆਇੰਟ ਛਪੰਜਾ ਕਰੋੜ ਰੁਪਏ ਰੂਟੀਨ ਰੱਖ ਰਖਾਵ ਤੇ ਖਰਚ ਕੀਤੇ ਗਏ ਸਨ, ਜਿਸ ਵਿੱਚ ਮੁਰੰਮਤ, ਸੀਵਰੇਜ, ਬਿਜਲੀ ਅਤੇ ਤਰਖਾਣ ਦਾ ਕੰਮ ਸ਼ਾਮਿਲ ਸੀ।